ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਘਰ ਦੇ ਵਿੱਚ ਆਈ ਸਾਧ ਸੰਗਤ, ਜਿਨ੍ਹਾਂ ਨੂੰ ਅੱਜ ਇੱਕ ਸੁਭਾਗਾ ਮੌਕਾ ਪ੍ਰਾਪਤ ਹੋਇਆ ਹੈ ਸਾਡੇ ਇਸ ਘਾੜ ਦੇ ਇਲਾਕੇ ਦੇ ਵਿੱਚ, ਜਿਹੜੀ ਕਿ ਬਹੁਤ ਵੱਡੀ ਸਮੱਸਿਆ ਸੀ, ਕਾਫੀ ਚਿਰਾਂ ਤੋਂ ਮੰਗ ਸੀ, ਜਿਹੜੀ ਕਿ ਮੈਂ ਇੱਥੇ ਪ੍ਰੋਪਰ ਸੰਗਤ ਦੇ ਵਿੱਚ ਮੈਂ ਕਮਿਟਮੈਂਟ ਵੀ ਕੀਤੀ ਸੀ, ਪਰ ਉਹ ਸਾਡੀ ਰਿਕੁਐਸਟ ਨੂੰ ਪ੍ਰਵਾਨ ਕਰਦੇ ਹੋਇਆਂ ਰੋਟਰੀ ਸ਼ਿਵਾਲਿਕ ਚੰਡੀਗੜ੍ਹ ਨੂੰ ਤੇ ਇਹਨਾਂ ਨੇ ਸਾਡੀ ਰਿਕੁਐਸਟ ਨੂੰ ਪ੍ਰਵਾਨ ਕੀਤਾ ਹੈ ਤੇ ਸਾਡੀ ਇਸ ਬੇਨਤੀ ਨੂੰ ਪ੍ਰਵਾਨ ਕਰਦੇ ਹੋਇਆਂ ਸਾਡੇ ਪਿੰਡ ਗੂੜ੍ਹਾ ਗੁਰਦੁਆਰਾ ਸਾਹਿਬ ਵਿਖੇ ਇਹ ਕੰਪਿਊਟਰ ਸੈਂਟਰ ਜਿਹੜਾ ਹੈ, ਇਹ ਤਿੰਨ ਸਾਲ ਤੋਂ ਲਗਾਤਾਰ ਚੱਲ ਰਿਹਾ ਹੈ, ਜਿਸ ਵਿੱਚ ਕੋਈ ਕਿਸੇ ਪ੍ਰਕਾਰ ਦੀ ਕਿਸੇ ਬੱਚੇ ਤੋਂ ਕੋਈ ਫੀਸ ਵਗੈਰਾ ਨਹੀਂ ਲਈ ਜਾਂਦੀ ਤੇ ਫ੍ਰੀ ਰੋਟਰੀ ਕਲੱਬ ਵੱਲੋਂ ਇਹ ਜਿਹੜੀ ਹੈ ਸੇਵਾ ਕੀਤੀ ਜਾ ਰਹੀ ਹੈ। ਤੇ ਅਸੀਂ ਤਕਰੀਬਨ ਜੂਨ ਮਹੀਨੇ ਦੇ ਵਿੱਚ ਇੱਕ ਰਿਕੁਐਸਟ ਕੀਤੀ ਸੀ ਸਿਲਾਈ ਸੈਂਟਰ ਵਾਸਤੇ ਤੇ ਉਹ ਵੀ ਸਾਡੀ ਰਿਕੁਐਸਟ ਜਿਹੜੀ ਹੈ ਪ੍ਰਵਾਨ ਕੀਤੀ ਹੈ ਤੇ ਸਾਡੇ ਇੱਥੇ ਸਿਲਾਈ ਸੈਂਟਰ ਦੇ ਬੱਚੇ ਜਿਹੜੇ ਚਾਰ ਤੋਂ ਛੇ ਕਲਾਸ ਉਹ ਵੀ ਲਗਾਉਂਦੇ ਨੇ ਤੇ computer ਸੈਂਟਰ ਦੇ ਵਿੱਚ ਵੀ ਚਾਰ ਤੇ ਛੇ ਜਿਹੜੀ ਕਲਾਸ ਲਗਾਈ ਜਾ ਰਹੀ ਹੈ। ਸੋ ਅੱਜ ਉਹਨਾਂ ਦੇ ਮਿਹਨਤ ਜਿਹੜੀ ਕੀਤੀ ਹੈ, ਉਸ ਦਾ ਅੱਜ ਟੈਸਟ ਲਿੱਤਾ ਗਿਆ ਹੈ। ਸੋ ਸਾਡੇ ਮਨੀਤ ਮੈਡਮ ਜੀ ਤੇ ਸਾਡੇ ਪ੍ਰੈਜ਼ੀਡੈਂਟ ਸਾਹਿਬ ਜੀ ਕਮਲਪ੍ਰੀਤ ਸਿੰਘ ਜੀ ਤੇ ਸਾਡੇ ਸਤਿਕਾਰਯੋਗ ਜੀ ਸਰ ਸ਼ਾਮ ਲਾਲ ਜੀ ਤੇ ਸਾਡੇ ਸਤਿਕਾਰਯੋਗ ਜੀ ਸਰਦਾਰ ਸੁਰਿੰਦਰ ਸਿੰਘ ਜੀ ਮੱਕੜ ਸਾਹਿਬ ਤੇ ਇਹਨਾਂ ਦੀ ਪੂਰੀ ਟੀਮ ਨੇ ਆ ਕੇ ਅੱਜ ਬੱਚਿਆਂ ਦਾ ਟੈਸਟ ਲਿਆ ਹੈ ਤੇ ਟੈਸਟ ਲੈਣ ਤੋਂ ਉਪਰੰਤ ਇਹਨਾਂ ਬੱਚਿਆਂ ਨੂੰ ਸਰਟੀਫਿਕੇਟ ਜਿਹੜੇ ਨੇ ਉਹ ਤਕਸੀਮ ਕੀਤੇ ਗਏ। ਸੋ ਅਸੀਂ ਆਪਣੇ ਸਮੂਹ ਨਗਰ ਨਿਵਾਸੀ, ਨਗਰ ਪੰਚਾਇਤ ਸਰਪੰਚ ਸਾਹਿਬ ਜੀ ਨਸੀਬ ਚੰਦ ਤੇ ਸਮੂਹ ਨਗਰ ਨਿਵਾਸੀ ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸ਼ਿਵਾਲਿਕ ਰੋਟਰੀ ਚੰਡੀਗੜ੍ਹ ਦਾ, ਜਿਨ੍ਹਾਂ ਨੇ ਸਾਡੇ ਇਸ ਪਿੰਡ ਦੇ ਵਿੱਚ ਪਹਿਲ ਦੇ ਤੌਰ ਤੇ ਪਹਿਲਾਂ ਬੱਚਿਆਂ ਨੂੰ ਜਿਹੜੇ ਪੈਦਲ ਬੱਚੇ ਜਾਂਦੇ ਨੇ, ਇਹਨਾਂ ਨੂੰ ਸਾਈਕਲ ਵੀ ਲੈ ਕੇ ਗਏ ਨੇ। ਤੇ ਪ੍ਰਾਇਮਰੀ ਸਕੂਲ ਸੀ ਸਾਡਾ, ਜਿਸ ਦੀ ਖਸਤਾ ਹਾਲਤ ਸੀ ਬੜੀ, ਉਸ ਦੇ ਵਿੱਚ ਅੱਜ ਸਾਡੀ ਸਕੂਲ ਦੀ ਇਮਾਰਤ ਤੇ ਸਕੂਲ ਦੇ ਵਿੱਚ ਕਾਫੀ ਸਮਾਨ ਸੀ ਜਿਹੜਾ ਉਹ ਤਕਸੀਮ ਕੀਤਾ ਗਿਆ ਹੈ। ਤੇ ਹੋਰ ਜਿਵੇਂ ਸਾਡਾ ਇੱਧਰ ਗਾਰਡਨ ਵੀ ਬਣਾਇਆ ਗਿਆ ਹੈ, ਜਿਸ ਵਿੱਚ ਫਲਦਾਰ ਬੂਟੇ ਲਗਾਏ ਗਏ ਨੇ, ਤੇ ਹਸਪਤਾਲਾਂ ਦੇ ਵਿੱਚ, ਸਕੂਲਾਂ ਦੇ ਵਿੱਚ ਵੀ ਪੌਦੇ ਜਿਹੜੇ ਹੈ ਪਿਛਲੇ ਸਮੇਂ ਦੇ ਵਿੱਚ ਲਗਾਏ ਗਏ ਨੇ। ਤੇ ਹੋਰ ਬਹੁਤ ਸਾਰੇ ਐਸੇ ਕੰਮ ਨੇ ਜਿਹੜੇ ਲਗਾਤਾਰ ਇੱਥੇ ਇਹ ਕਰ ਰਹੇ ਨੇ। ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਅੱਜ ਸਾਡੇ ਇਸ ਬੇਨਤੀ ਨੂੰ ਪ੍ਰਵਾਨ ਕਰਦੇ ਹੋਇਆਂ ਸਾਡੇ ਸਤਿਕਾਰਯੋਗ ਜੀ ਬਾਬਾ ਜੀ ਹਰਜੀਤ ਸਿੰਘ ਜੀ ਹਰਮਨ, ਸਰਦਾਰ ਰਵਿੰਦਰ ਸਿੰਘ ਜੀ ਲੋਕ ਹਿੱਤ ਮਿਸ਼ਨ ਤੋਂ, ਤੇ ਸਾਡੇ ਸਤਿਕਾਰਯੋਗ ਡਾਕਟਰ ਸਾਹਿਬ ਬਲਜੀਤ ਸਿੰਘ ਜੀ ਚੰਡੀਗੜ੍ਹ ਤੋਂ, ਤੇ ਹੋਰ ਬਹੁਤ ਸਾਰੇ ਜਿਨ੍ਹਾਂ ਦੇ ਮੈਂ ਨਾਮ ਵੀ ਨਹੀਂ ਜਾਣਦਾ, ਸਾਡੇ ਗੋਬਿੰਦ ਸਿੰਘ ਮਗਲਾਨੀ ਸਰ, ਤੇ ਇਹ ਵੀ ਸਾਡੇ ਬੇਨਤੀ ਨੂੰ ਪ੍ਰਵਾਨ ਕਰਦੇ ਹੋਇਆਂ ਪਹੁੰਚੇ ਹੈ। ਤੇ ਅਸੀਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਡੇ ਬਾਬਾ ਜੀ ਹਰਜੀਤ ਸਿੰਘ ਜੀ ਹਰਮਨ, ਇਹ ਵੀ ਜਿਹੜੇ ਹੈ ਸੇਵਾ ਤਤਪਰ ਦੇ ਸੇਵਾ ਦੇ ਵਿੱਚ ਤਤਪਰ ਨੇ। ਤੇ ਜਿਵੇਂ ਗਰੀਬਾਂ ਨੂੰ ਕੱਚੇ ਮਕਾਨ ਜਿਹੜੇ ਹੈ ਉਹ ਬਣਾ ਕੇ ਦੇਣਾ, ਤੇ ਕਾਫੀ ਪਿੰਡਾਂ ਦੇ ਵਿੱਚ ਜਿਹੜਾ ਰਾਸ਼ਨ ਜਿਹੜਾ ਹੈ ਉਹ ਗਰੀਬਾਂ ਵਾਸਤੇ ਜਿਹੜਾ ਰਾਸ਼ਨ ਵੀ ਦਿਆ ਜਾ ਰਿਹਾ ਹੈ। ਤੇ ਹੋਰ ਸੇਵਾਵਾਂ ਜਿਹੜੀਆਂ ਅਸੀਂ ਜਦੋਂ ਇਹਨਾਂ ਨੂੰ ਕੋਈ ਬੇਨਤੀ ਕਰਦੇ ਹਾਂ, ਸਾਨੂੰ ਬੱਚਿਆਂ ਨੂੰ ਕਿਤੇ ਬਾਹਰ ਟੂਰ ਤੇ ਲੈ ਕੇ ਜਾਣਾ ਹੈ, ਉਸ ਵੱਲੋਂ ਵੀ ਇਹ ਪਹਿਲ ਦੇ ਤੌਰ ਤੇ ਸਾਡੇ ਨਾਲ ਖੜਦੇ ਨੇ ਤੇ ਸਾਡੇ ਬੱਚਿਆਂ ਨੂੰ ਬਾਹਰ ਟੂਰ ਤੇ ਲੈ ਕੇ ਵੀ ਇਹ ਜਾਂਦੇ ਨੇ ਤੇ ਬਹੁਤ ਅੱਗੇ ਹੋ ਕੇ ਸੇਵਾ ਜਿਹੜੀ ਕਰ ਰਹੇ ਨੇ। ਸੋ ਅੱਜ ਲੋੜ ਹੈ ਇਸ ਤਰ੍ਹਾਂ ਦੇ ਸਾਨੂੰ ਸਾਰਿਆਂ ਨੂੰ ਇਹੋ ਜਿਹੀਆਂ ਕਮੇਟੀਆਂ ਬਣਾਉਣ ਦੀ, ਤੇ ਜਿਸ ਦੇ ਨਾਲ ਸਾਡੇ ਹਲਕੇ ਦਾ, ਇਲਾਕੇ ਦਾ ਵਿਕਾਸ ਜਿਹੜਾ ਹੈ ਹੋ ਸਕੇ। ਸੋ ਅੱਜ ਬਹੁਤ ਲੋੜ ਹੈ ਤੇ ਅਸੀਂ ਕਰ ਵੀ ਸਕਦੇ ਹਾਂ। ਦੇਖੋ, ਸਰਕਾਰਾਂ ਨੂੰ ਵੀ ਜੇ ਅਸੀਂ ਦੱਸਾਂਗੇ ਤੇ ਇਸ ਤਰ੍ਹਾਂ ਦੀ ਸੰਸਥਾਵਾਂ ਜਿਹੜੀਆਂ ਬਣੀਆਂ ਉਹਨਾਂ ਨੂੰ ਅਸੀਂ ਦੱਸਾਂਗੇ ਕਿ ਸਾਨੂੰ ਕੀ ਲੋੜ ਹੈ ਤੇ ਕੀ ਸਾਡੀ ਤਕਲੀਫ ਹੈ, ਸਾਨੂੰ ਕੀ ਪ੍ਰੋਬਲਮ ਹੈ, ਤਾਂ ਉਦੋਂ ਹੀ ਉਹਨਾਂ ਨੂੰ ਦੇਖੋ ਪਤਾ ਲੱਗੇਗਾ। ਸੋ ਇਹ ਸਾਡੀਆਂ ਬੇਨਤੀਆਂ ਨੇ। ਸੋ ਹੁਣ ਬੱਚਿਆਂ ਨੂੰ ਇਹ ਪਹਿਲਾਂ, ਉਸ ਤੋਂ ਪਹਿਲਾਂ ਸਾਡੇ ਬਾਬਾ ਜੀ ਸਤਿਕਾਰਯੋਗ ਹਰਜੀਤ ਸਿੰਘ ਜੀ ਹਰਮਨ, ਉਹ ਦੋ ਮਿੰਟ ਵਾਸਤੇ ਆਪ ਜੀ ਨੂੰ ਦੇ ਵਿੱਚ ਵਿਚਾਰ ਰੱਖਣਗੇ। ਸੋ ਮੈਂ ਬਾਬਾ ਜੀ ਨੂੰ ਬੇਨਤੀ ਕਰਾਂ ਉਹ ਆ ਕੇ ਆਪਣੇ ਵਿਚਾਰ ਰੱਖਣ। ਸੋ ਬਾਬਾ ਹਰਜੀਤ ਸਿੰਘ ਜੀ ਹਰਮਨ।
ਸਮੂਹ ਰੋਟਰੀ ਕਲੱਬ ਤੋਂ ਪ੍ਰਧਾਨ ਜੀ, ਉਹਨਾਂ ਦੇ ਨਾਲ ਸਾਥੀ ਤੇ ਪਿਆਰੇ ਬੱਚੇ ਤੇ ਦਾਸ ਦੇ ਨਾਲ ਪੱਤਰਕਾਰ ਰਵਿੰਦਰ ਸਿੰਘ ਜੀਤਪੁਰ, ਭਗਤ ਸਿੰਘ ਜੀ ਤੇ ਹੋਰ ਲੋਕ ਕਮਿਸ਼ਨ ਤੋਂ ਪਹੁੰਚੇ ਵੀਰ ਤੇ ਪਿੰਡ ਗੂੜ੍ਹਾ ਦੇ ਤੇ ਨਾਲ ਲੱਗਦੇ ਜਿਹੜੇ ਪਿੰਡ ਦੇ ਬੱਚੇ ਇੱਥੇ ਪਹੁੰਚੇ ਆ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰੋਟਰੀ ਕਲੱਬ ਦਾ ਅਤੀ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇਸ ਪਹਾੜੀ ਖੇਤਰ ਦੇ ਵਿੱਚ ਜਿਹੜੇ ਬੱਚੇ ਚੰਡੀਗੜ੍ਹ ਜਾਣ ਤੇ ਬੜੇ ਔਖਾ ਇਹਨਾਂ ਨੂੰ ਰਸਤਾ, ਤੇ ਉੱਪਰ ਜਿਹੜੇ ਪਿੰਡ ਹੋਰ ਆਏ, ਰਲ ਮਿਲ ਕੇ ਇਹਨਾਂ ਨੇ ਇੱਥੇ ਕੰਪਿਊਟਰ ਸੈਂਟਰ ਤੇ ਬੱਚਿਆਂ ਦੇ ਸਿਲਾਈ ਸੈਂਟਰ ਦਾ ਜਿਹੜਾ ਕੰਮ ਕੀਤਾ, ਇਹ ਬਹੁਤ ਵਧੀਆ ਇਹਨਾਂ ਦਾ ਉਪਰਾਲਾ। ਵਾਹਿਗੁਰੂ ਇਹਨਾਂ ਨੂੰ ਚੜ੍ਹਦੀਆਂ ਕਲਾਂ ਬਖਸ਼ੇ। ਇਸੇ ਤਰ੍ਹਾਂ ਇਹ ਇਹ ਜਿਹੜੇ ਇਲਾਕੇ ਆ, ਇਹਦੇ ਵਿੱਚ ਸੇਵਾ ਕਰਦੇ ਰਹਿਣ। ਸੋ ਦਾਸ ਵੱਲੋਂ ਤੇ ਸਮੂਹ ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਸਾਡੇ ਸਤਿਕਾਰਯੋਗ ਬਾਬਾ ਜੀ ਹਰਜੀਤ ਸਿੰਘ ਜੀ ਹਰਮਨ। ਤੇ ਹੁਣ ਸਾਡੇ ਲੋਕ ਹਿੱਤ ਮਿਸ਼ਨ ਤੋਂ ਸਾਡੇ ਪੱਤਰਕਾਰ ਵੀਰ ਜੀ ਸਰਦਾਰ ਰਵਿੰਦਰ ਸਿੰਘ ਜੀ ਨੂੰ ਬੇਨਤੀ ਕਰਾਂ, ਉਹ ਵੀ ਆ ਕੇ ਦੋ ਮਿੰਟ ਵਾਸਤੇ ਬੋਲਣ। ਸਰਦਾਰ ਰਵਿੰਦਰ ਸਿੰਘ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਫਤਿਹ।
ਜੋ ਸਰਦਾਰ ਜਗਦੀਸ਼ ਸਿੰਘ ਜੀ ਨੇ ਯਤਨ ਕਰ ਰਹੇ ਨੇ ਇਸ ਖੇਤਰ ਦੇ ਵਿੱਚ, ਜਿੱਥੇ ਕਿ ਸਹੂਲਤਾਂ ਤੋਂ ਵਾਂਝਾ ਹੈ, ਬਹੁਤ ਸਾਰੀਆਂ ਲੋੜਾਂ ਨੇ ਇਲਾਕੇ ਦੀਆਂ, ਜਿਵੇਂ ਕਿ ਚੰਡੀਗੜ੍ਹ ਤੋਂ ਰੋਟਰੀ ਕਲੱਬ ਇੱਥੇ ਆ ਕੇ ਵਿਸ਼ੇਸ਼ ਤੌਰ ਤੇ ਉਹਨਾਂ ਨੇ ਸ਼ਹਿਰਾਂ ਨੂੰ ਛੱਡ ਕੇ ਇਸ ਖੇਤਰ ਨੂੰ ਚੁਣਿਆ ਹੈ। ਬਹੁਤ ਹੀ ਸ਼ਲਾਘਾ ਕਰਨੀ ਬਣਦੀ ਹੈ, ਕਿਉਂਕਿ ਇਸ ਖੇਤਰ ਦੇ ਵਿੱਚ ਭਾਵੇਂ ਐਜੂਕੇਸ਼ਨ ਦੇ ਤੌਰ ਤੇ, ਹੈਲਥ ਦੇ ਤੌਰ ਤੇ, ਟਰਾਂਸਪੋਰਟ ਦੇ ਤੌਰ ਤੇ ਇੱਕ ਨਹੀਂ ਕਿੰਨੀਆਂ ਹੀ ਸਮੱਸਿਆਵਾਂ ਨੇ। ਸੋ ਜਿੰਨਾ ਕੁ ਵੀ ਕੋਈ ਉਹਨਾਂ ਦੇ ਸਰਕਾਰਾਂ ਵੱਲ ਨਾ ਦੇਖਦੇ ਹੋਏ ਆਪਣੇ ਤੌਰ ਤੇ ਹੱਲ ਕਰ ਸਕਦੇ ਹੋ, ਤੇ ਸਭ ਤੋਂ ਵੱਡਾ ਇਹ ਇੱਕ ਉਪਕਾਰ ਹੈ ਕਿ ਛੋਟੇ ਛੋਟੇ ਬੱਚਿਆਂ ਨੂੰ ਵਿੱਦਿਆ ਦਾ ਇਹ ਦਾਨ ਦੇਣਾ, ਜਿਵੇਂ ਕਿ ਇਸ ਰੋਟਰੀ ਕਲੱਬ ਵੱਲੋਂ ਸਾਰੇ ਹੀ ਜੋ ਅਹੁਦੇਦਾਰ ਨੇ ਇੱਥੇ ਹਾਜ਼ਰ ਨੇ, ਮੈਂ ਉਹਨਾਂ ਦਾ ਇਸ ਗੱਲ ਤੇ ਸਵਾਗਤ ਕਰਦਾ, ਧੰਨਵਾਦ ਕਰਦਾ ਹਾਂ ਕਿ ਜੋ ਇਸ ਖੇਤਰ ਦੇ ਇਹਨਾਂ ਬੱਚਿਆਂ ਨੂੰ ਇਹ ਸਿੱਖਿਆ ਦੇ ਰਹੇ ਹੋ, ਜਿਸ ਦੇ ਨਾਲ ਇਹਨਾਂ ਦੇ ਆਪਣੇ ਜੀਵਨ ਦੇ ਵਿੱਚ ਵੀ ਨਿਰਭਰ ਹੋਣਾ ਹੈ ਤੇ ਅਗਲੇ ਘਰਾਂ ਵਿੱਚ ਵੀ ਇਹਨਾਂ ਨੇ ਜਾ ਕੇ ਇਹ ਜਿਹੜਾ ਗੁਣ ਹੈ ਉਹਨਾਂ ਦੇ ਕੋਲੋਂ ਸਹਾਇਕ ਹੋਵੇਗਾ।
ਸੋ ਬਹੁਤ ਵੱਡਾ ਪਰਉਪਕਾਰ ਹੈ। ਇਹੋ ਜਿਹੇ ਕੰਮ ਸਾਨੂੰ ਕਰਨੇ ਲੋੜੀਂਦੇ ਹਨ। ਧਰਮ ਦੇ ਆਧਾਰ ਤੇ ਵੀ ਦਇਆ ਜੋ ਬਣਦੀ ਹੈ, ਉਹ ਤਰਸ ਕਰਨਾ, ਇਹੋ ਜਿਹੇ ਕਾਰਜ ਉਹ ਸਾਡਾ ਮੁੱਢਲਾ ਕਰਮ ਹੈ। ਤੇ ਦੂਜਾ, ਜਿਹੜੇ ਇੱਥੇ ਕਾਰਜ ਹੋਣੇ ਨੇ, ਲੋਕ ਬਹੁਤ ਸਾਰੇ ਆਪਣੇ ਤੌਰ ਤੇ ਵੀ ਸਮਰੱਥ ਨਹੀਂ ਤੇ ਸਰਕਾਰਾਂ ਦੇ ਵੀ ਇਸ ਖੇਤਰ ਵੱਲ ਬਹੁਤ ਘੱਟ ਧਿਆਨ ਹੈ, ਕੰਢੀ ਖੇਤਰ ਹੋਣ ਦੇ ਬਾਵਜੂਦ, ਕਿਉਂਕਿ ਅਜੇ ਤੱਕ ਵੀ ਕਿੰਨਾ ਸਮਾਂ ਹੋ ਗਿਆ ਉੱਨੀ ਸੌ ਸੰਤਾਲੀ ਤੋਂ ਬਾਅਦ ਨਦੀਆਂ ਦੇ ਪੁਲ ਵੀ ਪੂਰੇ ਨਹੀਂ ਲੱਗ ਸਕੇ, ਕਿੰਨੀਆਂ ਹੀ ਡੈਥਾਂ ਪਿੱਛੇ ਹੋ ਚੁੱਕੀਆਂ ਨੇ। ਅਜੇ ਵੀ ਇਹ ਸਮੱਸਿਆਵਾਂ ਦੇ ਨਾਲ ਜੋ ਖੇਤਰ ਜੂਝ ਰਿਹਾ ਹੈ, ਇਸ ਦੇ ਵਿੱਚ ਜਿੰਨੀ ਇਹਨਾਂ ਦੀ ਸਹਾਇਤਾ ਹੋਵੇ ਆਪਣੇ ਪੱਧਰ ਤੇ ਉਹ ਥੋੜ੍ਹੀ ਹੈ, ਪਰ ਜੋ ਤੁਸੀਂ ਇਹ ਕਾਰਜ ਕਰ ਰਹੇ ਹੋ ਬੱਚਿਆਂ ਨੂੰ ਆਪਣੇ ਜੀਵਨ ਦੇ ਵਿੱਚ ਨਿਰਭਰ ਹੋਣ ਦੇ ਲਈ, ਇਹ ਤੁਸੀਂ ਗੁਣ ਇਹਨਾਂ ਨੂੰ ਦੇ ਰਹੇ ਹੋ, ਇਹਨਾਂ ਨੂੰ ਤਕਨੀਕੀ ਸਿੱਖਿਆ ਦਾ ਜਿਸ ਜੋ ਵੀ ਤੁਸੀਂ ਕਾਰਜ ਸ਼ੁਰੂ ਕੀਤਾ ਹੈ ਇਹ ਸ਼ਲਾਘਾਯੋਗ ਹੈ। ਤੇ ਜਿੱਥੇ ਮੈਂ ਅਰਦਾਸ ਕਰਦਾ ਹਾਂ ਕਿ ਇਸ ਰੋਟਰੀ ਕਲੱਬ ਨੂੰ ਹੋਰ ਵੀ ਪਰਮਾਤਮਾ ਚੜ੍ਹਦੀ ਕਲਾ ਸੇਵਾ ਕਰਨ ਲਈ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਉੱਥੇ ਨਾਲ ਹੀ ਜਿੰਨੇ ਵੀ ਹੋਰ ਮੈਂ ਬੇਨਤੀ ਕਰਾਂਗਾ, ਭਾਵੇਂ ਹੁਣ ਭਿਗੰਡੀ ਦਾ ਜ਼ਿਕਰ ਹੋ ਰਿਹਾ ਸੀ, ਮਸੋਲ ਪਿੰਡ ਹੈ ਉੱਤੇ ਅਤੀ ਦੀਆਂ ਕਿੰਨੀਆਂ ਹੀ ਸਮੱਸਿਆਵਾਂ ਨੇ ਤੇ ਉਹ ਇੱਕ ਇੱਕ ਪਿੰਡ ਜਾ ਕੇ ਛੇ ਸੱਤ ਕਿਲੋਮੀਟਰ ਦੀ ਹੁਣ ਜਾ ਕੇ ਉੱਥੇ ਰੋਡ ਬਣੀ ਹੈ ਤੇ ਹਰ ਇੱਕ ਉੱਥੇ ਕੋਈ ਪਹੁੰਚਦਾ ਵੀ ਨਹੀਂ ਸੀ, ਭਾਵੇਂ ਉਹ ਡਾਕਟਰੀ ਸਹੂਲਤ ਹੈ ਜਾਂ ਪੜ੍ਹਾਈ ਦੇ ਤੌਰ ਤੇ ਟੀਚਰਾਂ ਦਾ ਵੀ ਪਹੁੰਚਣਾ ਬੜਾ ਮੁਸ਼ਕਲ ਸੀ। ਸੋ ਅਜਿਹੇ ਪਿੰਡਾਂ ਦੀ ਸਾਨੂੰ ਸਾਰ ਲੈਣੀ ਬਣਦੀ ਹੈ। ਜੋ ਅੱਜ ਇਹ ਯਤਨ ਇਸ ਸੰਸਥਾ ਵੱਲੋਂ ਕੀਤਾ ਜਾ ਰਿਹਾ ਹੈ, ਸਾਨੂੰ ਸਾਰਿਆਂ ਨੂੰ ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਿੱਥੇ ਵੀ ਤੁਸੀਂ ਡਿਊਟੀ ਲਾਓਗੇ ਤੁਹਾਡੇ ਸਹਿਯੋਗ ਦੇ ਵਿੱਚ ਤੁਹਾਡੇ ਨਾਲ ਹਮੇਸ਼ਾ ਹਾਜ਼ਰ ਹੋਣ ਦੀ ਅਸੀਂ ਕੋਸ਼ਿਸ਼ ਕਰਾਂਗੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਸਾਡੇ ਲੋਕ ਹਿੱਤ ਮਿਸ਼ਨ ਤੋਂ ਸਰਦਾਰ ਗੁਰਿੰਦਰ ਸਿੰਘ ਜੀ। ਤੇ ਮੈਂ ਹੁਣ ਸਾਡੇ ਸਤਿਕਾਰਯੋਗ ਜੀ ਪ੍ਰੈਜ਼ੀਡੈਂਟ ਸਾਹਿਬ ਕਮਲਪ੍ਰੀਤ ਸਿੰਘ ਜੀ, ਮੈਂ ਇਹਨਾਂ ਨੂੰ ਬੇਨਤੀ ਕਰਾਂ ਉਹ ਵੀ ਆ ਕੇ ਆਪਣੇ ਵਿਚਾਰ ਰੱਖਣ। ਸੋ ਪ੍ਰੈਜ਼ੀਡੈਂਟ ਸਾਹਿਬ ਪ੍ਰੈਜ਼ੀਡੈਂਟ ਸਾਹਿਬ ਕਮਲਪ੍ਰੀਤ ਸਿੰਘ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੇਰਾ ਨਾਮ ਗੁਰਪ੍ਰੀਤ ਸਿੰਘ ਹੈ, ਮੈਂ ਰੋਟਰੀ ਚੰਡੀਗੜ੍ਹ ਸ਼ਿਵਾਲਿਕ ਦਾ ਪ੍ਰੈਜ਼ੀਡੈਂਟ ਹਾਂ ਜੀ। ਇਹ ਗੂੜਾ ਪਿੰਡ ਅਹ, ਹਰ ਸਾਲ ਜਿਹੜਾ ਰੋਟਰੀ ਦਾ ਪ੍ਰੈਜ਼ੀਡੈਂਟ ਆ ਬਦਲਦਾ ਹੈ, ਪਰ ਕੰਮ ਜਿਹੜਾ ਚੱਲਿਆ ਆ ਰਿਹਾ ਉਹ ਹਮੇਸ਼ਾ ਚੱਲਦਾ ਰਹਿੰਦਾ ਅੱਗੇ ਔਰ ਅੱਗੇ ਵੀ ਚੱਲਦਾ ਰਹੇਗਾ। ਪਿਛਲੇ ਸਾਲ ਸੁਰਿੰਦਰ ਮੱਕੜ ਜੀ ਪ੍ਰੈਜ਼ੀਡੈਂਟ ਸੀ, ਉਸ ਤੋਂ ਪਿਛਲੇ ਸਾਲ ਗੋਬਿੰਦ ਮਿਗਲਾਨੀ ਸੀ। ਤੋ ਇਹ ਕੰਮ ਕਾਫੀ ਸਾਲਾਂ ਤੋਂ, ਸੁਰਿੰਦਰ ਜੀ ਕਿੰਨੇ ਸਾਲ ਹੋ ਗਏ ਬੜਾ ਪਿੰਡ ਨੂੰ ਅਡਾਪਟ ਕੀਤੇ?
ਦੋ ਹਜ਼ਾਰ ਸੋਲਾਂ ਤੋਂ।
ਦੋ ਹਜ਼ਾਰ ਸੋਲਾਂ ਤੋਂ ਸਾਡੇ ਡਾਕਟਰ ਵੀਡੀ ਸਿੰਘ ਜੀ ਪ੍ਰੈਜ਼ੀਡੈਂਟ ਸੀਗੇ, ਉਦੋਂ ਤੋਂ ਗੂੜ੍ਹਾ ਵਿਲੇਜ ਅਸੀਂ ਅਡਾਪਟ ਕੀਤਾ। ਉਦੋਂ ਤੋਂ ਅਸੀਂ ਪਿੰਡ ਦੀ ਅਪਲਿਫਟਮੈਂਟ ਦੇ ਕੰਮ ਕਰ ਰਹੇ ਹਾਂ। ਸਾਨੂੰ ਜੋ ਵੀ ਪ੍ਰੋਬਲਮ ਦੱਸੀ ਜਾਂਦੀ ਹੈ, ਅਸੀਂ ਪੂਰੀ ਕੋਸ਼ਿਸ਼ ਕਰਦੇ ਹਾਂ ਕਿ ਉਸ ਪ੍ਰੋਬਲਮ ਦਾ ਸੋਲੂਸ਼ਨ ਕੱਢਿਆ ਜਾ ਸਕੇ। ਸਕੂਲ ਵੀ ਤੁਸੀਂ ਦੇਖਿਆ ਕਾਫੀ ਇੰਪਰੂਵਮੈਂਟ ਕੀਤੀ ਗਈ ਹੈ ਸਕੂਲ ਦੀ ਬਿਲਡਿੰਗ ਦੇ ਵਿੱਚ ਵੀ, ਬੱਚਿਆਂ ਦੇ ਲਈ ਵੀ ਪੜ੍ਹਾਈ ਦਾ ਕਾਫੀ ਚੰਗਾ ਇੰਤਜ਼ਾਮ ਕੀਤਾ ਹੈ। ਸਾਨੂੰ ਦੱਸਿਆ ਗਿਆ ਕਿ ਸਕਿੱਲ ਸੈਂਟਰ ਦੀ ਲੋੜ ਹੈ, ਸਕਿੱਲ ਸੈਂਟਰ ਇੱਥੇ ਖੋਲ੍ਹਿਆ ਗਿਆ, ਬੱਚਿਆਂ ਨੂੰ ਕੰਪਿਊਟਰ ਔਰ ਸਿਲਾਈ ਦੀ ਵੀ ਟ੍ਰੇਨਿੰਗ ਦਿੱਤੀ ਜਾ ਰਹੀ ਹੈ। ਅੱਗੇ ਵੀ ਸਾਨੂੰ ਪਿੰਡ ਵੱਲੋਂ ਜੋ ਵੀ ਸਾਨੂੰ ਪਤਾ ਚੱਲੇਗਾ, ਕਿਸੇ ਕਿਸਮ ਦੀ ਕੋਈ ਵੀ ਪ੍ਰੋਬਲਮ ਹੈ, ਤਾਂ ਅਸੀਂ ਰੋਟਰੀ ਕਲੱਬ ਤੁਹਾਡੇ ਨਾਲ ਪੂਰਾ ਸਹਿਯੋਗ ਦੇਣ ਦੀ ਕੋਸ਼ਿਸ਼ ਕਰਾਂਗੇ ਅੱਗੇ। ਤੇ ਅੱਜ ਜਿਹੜਾ ਟੈਸਟ ਲਿਆ ਗਿਆ ਕੰਪਿਊਟਰ ਦੇ ਬੱਚਿਆਂ ਦਾ, ਉਹਨਾਂ ਨੂੰ ਅੱਜ ਸਰਟੀਫਿਕੇਟ ਵੀ ਦਿੱਤੇ ਜਾਣਗੇ। ਤੇ ਕਿੰਨੇ ਬੱਚਿਆਂ ਨੇ ਦਿੱਤੇ?
ਹਾਂਜੀ ਹਾਂ, ਆ ਵੀ ਰਹੇ, ਕੁਛ ਹੈਗੇ ਆਏ ਹੋਏ ਵੀ ਹੈਗੇ। ਨਹੀਂ ਹੈਗੇ ਜਿਹੜੇ ਆਏ ਉਹ ਆਪਾਂ ਦੇ ਦੇਣੇ ਜੀ, ਕੋਈ ਗੱਲ ਨਹੀਂ, ਬਾਕੀ ਉਹਦਾ ਨਾਂ ਲਿਖ ਲਾਂਗੇ ਨਾ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਇਹ ਸਨ ਸਾਡੇ ਪ੍ਰਧਾਨ ਸਾਹਿਬ ਜੀ ਸੰਤਪ੍ਰੀਤ ਸਿੰਘ ਜੀ। ਸੋ ਦੋ ਹਜ਼ਾਰ ਸੋਲਾਂ ਦੇ ਵਿੱਚ ਜਦੋਂ ਇੱਥੇ ਚੰਡੀਗੜ੍ਹ ਸ਼ਿਵਾਲਿਕ ਰੋਟਰੀ ਦੇ ਇੱਥੇ ਐਂਟਰੀ ਹੋਈ ਹੈ, ਉਸ ਵੇਲੇ ਮੈਂ ਪਿੰਡ ਪੜਛ ਵਿੱਚ ਸੀ, ਮੈਂ ਪ੍ਰੋਗਰਾਮ ਤੇ ਗਿਆ ਹੋਇਆ ਸੀਗਾ ਤੇ ਸਾਡੇ ਪ੍ਰਧਾਨ ਸਾਹਿਬ ਜੀ ਉਸ ਟਾਈਮ ਬੇੜੀ ਸਾਹਿਬ ਸਨ ਤੇ ਉਹਨਾਂ ਦਾ ਸਰਦਾਰ ਕਾਬਲ ਸਿੰਘ ਜੀ ਨਾਲ ਬੜਾ ਪ੍ਰੇਮ ਸੀ ਤੇ ਸਾਰੀ ਟੀਮ ਦਾ। ਤੇ ਸਰਦਾਰ ਕਾਬਲ ਸਿੰਘ ਜੀ ਨੇ ਮੇਰੇ ਨਾਲ ਗੱਲ ਕੀਤੀ ਸੀ ਕਿ ਜਗਦੀਸ਼ ਸਿੰਘ ਵੀ ਆਪਾਂ ਨੇ ਕੰਮ ਕਰਨਾ ਹੈ ਵੀ ਤੁਹਾਡੇ ਪਿੰਡ ਦੇ ਵਿੱਚ ਅਸੀਂ ਇਹ ਸੇਵਾ ਸ਼ੁਰੂ ਕਰਨੀ ਹੈ। ਤੇ ਉਸ ਵੇਲੇ ਇਹ ਬੇਨਤੀ ਕੀਤੀ ਸੀ ਮੈਂ, ਸਰਦਾਰ ਕਾਬਲ ਸਿੰਘ ਜੀ ਨਾਲ ਬੜਾ ਬੜਾ ਪ੍ਰੇਮ ਸੀ ਤੇ ਉਦੋਂ ਇਸ ਟੀਮ ਨੂੰ ਮੈਂ ਲੈ ਕੇ ਇਸ ਨਗਰ ਦੇ ਵਿੱਚ ਆਇਆ ਸੀ ਦੋ ਹਜ਼ਾਰ ਸੋਲਾਂ ਦੇ ਵਿੱਚ। ਤੇ ਉਦੋਂ ਤੋਂ ਇਹ ਲਗਾਤਾਰ ਦੋ ਹਜ਼ਾਰ ਦੇਖੋ ਚੌਵੀ ਜਿਹੜਾ ਹੈ ਖਤਮ ਹੋਣ ਜਾ ਰਿਹਾ ਹੈ, ਲਗਾਤਾਰ ਆਪਣੀ ਸੇਵਾਵਾਂ ਜਿਹੜੀਆਂ ਦੇ ਰਹੇ ਨੇ ਸਮੇਂ ਸਮੇਂ ਦੇ ਸਿਰ, ਜਿਸ ਤਰ੍ਹਾਂ ਦਾ ਵੀ।
ਜ਼ਰੂਰਤ ਹੁੰਦੀ ਹੈ ਜਿਸ ਤਰ੍ਹਾਂ ਦੇ ਕੰਮ ਦੀ, ਉਦੋਂ ਤੋਂ ਹੀ ਲਗਾਤਾਰ ਜਿਹੜੀ ਹੈ ਸੇਵਾ ਚੱਲਦੀ ਹੈ। ਸੋ ਹੁਣ ਜਿਹੜੀ ਅਗਲੀ ਸਾਡੀ ਇੱਕ ਬੇਨਤੀ ਹੈ ਕਿ ਇੱਥੇ ਇੱਕ ਤਾਂ ਸਭ ਤੋਂ ਬੜੀ ਸਮੱਸਿਆ ਹੈ ਸਾਨੂੰ ਐਂਬੂਲੈਂਸ ਦੀ, ਤੇ ਜਦੋਂ ਕੋਈ ਵੀ ਇੱਥੇ ਇਸ ਇਲਾਕੇ ਦੇ ਵਿੱਚ ਪੂਰੇ ਦੇ ਵਿੱਚ ਕੋਈ ਇੱਦਾਂ ਦੀ ਕਿਸੇ ਪੇਸ਼ੈਂਟ ਨੂੰ ਲੈ ਕੇ ਜਾਣਾ ਹੁੰਦਾ ਹੈ ਤਾਂ ਕਈ ਵਾਰ ਤਾਂ ਇੱਥੇ ਹੀ ਡੈਥ ਹੋ ਜਾਂਦੀ ਹੈ, ਰਸਤੇ ਦੇ ਵਿੱਚ ਵੀ ਹੋ ਜਾਂਦੀ ਹੈ। ਸੋ ਅਸੀਂ ਮੈਂ ਗਰੇਵਾਲ ਸਾਹਿਬ ਨੂੰ ਵੀ ਐਪਲੀਕੇਸ਼ਨ ਦੇਈ ਹੋਈ ਸੀ ਤੇ ਹੋਰ ਵੀ ਮੈਂ ਇੱਕ ਦੋ ਜਗ੍ਹਾ ਇਸ ਗੱਲ ਦੀ ਸੰਸਥਾਵਾਂ ਨੂੰ ਮੈਂ ਐਪਲੀਕੇਸ਼ਨ ਦੇਈ ਹੋਈ। ਸੋ ਇੱਕ ਤਾਂ ਐਂਬੂਲੈਂਸ ਜਿਹੜੀ ਹੈ ਸਾਡੇ ਇਸ ਹਲਕੇ ਵਾਸਤੇ ਬੜੀ ਜ਼ਰੂਰਤ ਹੈ, ਤੇ ਦੂਜੀ ਸਾਨੂੰ ਜ਼ਰੂਰਤ ਇਹ ਹੈ ਕਿ ਸਾਡੇ ਇੱਥੇ ਹੈਲਥ ਜਿਹੜੀ ਹੈ ਡਿਸਪੈਂਸਰੀ ਜਿਹੜੀ ਹੈ ਸਾਡੇ ਜੈਂਤੀ ਮਾਜਰੀ ਵਿੱਚ ਆਯੁਰਵੈਦਿਕ ਡਿਸਪੈਂਸਰੀ ਹੈ, ਤੇ ਉਹਦਾ ਦੇਖੋ ਆਪਣੇ ਵੱਲੋਂ ਤਾਂ ਉਹ ਵੀ ਕੋਸ਼ਿਸ਼ ਪੂਰੀ ਕਰ ਰਹੇ ਨੇ, ਪਰ ਸਾਡੇ ਇੱਥੇ ਜਿਹੜੇ ਇੰਗਲਿਸ਼ ਹੁਣ ਦਵਾਈ ਖਾਣ ਲੱਗੇ ਹੋਏ ਨੇ, ਇਸ ਕਰਕੇ ਉਹ ਜ਼ਿਆਦਾ ਅਲਾਉ ਨਹੀਂ ਕਰਦੇ। ਤੇ ਸਾਨੂੰ ਇੱਥੇ ਮੈਂ ਹੁਣ ਫਿਲਹਾਲ ਇੱਥੇ ਮੋਹਾਲੀ ਜਿਹੜਾ ਸਿਵਲ ਹਸਪੀਟਲ ਹੈ ਉੱਥੋਂ ਤੋਂ ਮੋਬਾਈਲ ਬੱਸ ਸੇਵਾ ਜਿਹੜੀ ਹੈ ਮੈਂ ਉਹ ਤਕਰੀਬਨ ਹਰ ਮਹੀਨੇ ਤਾਂ ਖੈਰ ਅੱਗੇ ਆਉਂਦੇ ਸੀਗੇ, ਕਰੋਨਾ ਕਾਲ ਤੋਂ ਬਾਅਦ ਥੋੜ੍ਹਾ ਉਹਨਾਂ ਦਾ ਘੱਟ ਗਿਆ, ਤੇ ਹੁਣ ਵੀ ਹਾਲੇ ਤਕਰੀਬਨ ਪੰਜ ਦਿਨ ਪਹਿਲਾਂ ਮੈਂ ਇੱਥੇ ਕੈਂਪ ਲਗਵਾਇਆ ਸੀਗਾ ਤੇ ਉਦੋਂ ਡਾਕਟਰ ਸਾਹਿਬ ਆਏ ਸੀਗੇ, ਉੱਥੇ ਮੈਂ ਐਪਲੀਕੇਸ਼ਨ ਦੇਈ ਹੋਈ ਹੈ ਉਹਨਾਂ ਨੂੰ, ਤੇ ਉਹ ਜ਼ਰੂਰ ਮਹੀਨੇ ਦੋ ਮਹੀਨੇ ਬਾਅਦ ਇੱਥੇ ਆਪਣੀ ਟੀਮ ਆਉਂਦੀ ਹੈ ਉਹਨਾਂ ਦੀ। ਤੇ ਇੱਧਰ ਬੂਥਗੜ੍ਹ ਦੀ ਡਿਸਪੈਂਸਰੀ ਹੈ ਸਾਡੀ, ਹੁਣ ਤਾਂ ਹਸਪੀਟਲ ਉੱਥੇ ਬਣ ਗਿਆ, ਉਹ ਵੀ ਉਹਨਾਂ ਦੇ ਹਸਪੀਟਲ ਹੈ। ਉਹਨਾਂ ਨੇ ਵੀ ਕਿਹਾ ਸੀ, ਕਹਿੰਦੇ ਜਦੋਂ ਵੀ ਕੋਈ ਲੋੜ ਹੁੰਦੀ ਹੈ ਅਸੀਂ ਕੈਂਪ ਲਾਉਣ ਨੂੰ ਤਿਆਰ ਹਾਂ, ਪਰ ਅਸੀਂ ਚਾਹੁੰਦੇ ਹਾਂ ਪ੍ਰੋਪਰ ਜੇ ਇੱਥੇ ਕੋਈ ਸਾਡਾ ਇੱਥੇ ਡਾਕਟਰ ਆਉਣ ਲੱਗ ਜਾਵੇ ਤੇ ਸਾਡੇ ਪੰਜ ਪਿੰਡਾਂ ਦੇ ਵਿੱਚ, ਤੇ ਭਾਵੇਂ ਉਹ ਹਫ਼ਤੇ ਦੇ ਵਿੱਚ ਚਾਰ ਦਿਨ ਆ ਜਾਵੇ, ਭਾਵੇਂ ਪੰਜ ਦਿਨ ਆ ਜਾਵੇ, ਪਰ ਹੋਵੇ ਕੋਈ ਇੱਦਾਂ ਜਿਹੜਾ ਚਾਰ ਪੰਜ ਦਿਨ ਇੱਥੇ ਆਵੇ ਤੇ ਕੋਈ ਪ੍ਰੋਪਰ ਦਵਾਈ ਕੋਈ ਜਿਹੜਾ ਲੈਂਦਾ ਹੈ ਉਹ ਲੈ ਸਕੇ। ਸੋ ਇਹ ਸਾਨੂੰ ਜਿਹੜੀਆਂ ਦੋ ਕਮੀਆਂ ਇਸ ਟਾਈਮ ਫਿਲਹਾਲ ਜਿਹੜੀਆਂ ਸਾਨੂੰ ਦਿੱਕਤਾਂ ਆ ਰਹੀਆਂ, ਸੋ ਇਹ ਸਾਡੀ ਰਿਕੁਐਸਟ ਹੈ ਜੀ। ਤੇ ਹੁਣ ਸਰ ਜਿਹੜੇ ਬੱਚੇ ਆਏ ਹੋਏ ਨੇ ਇਹਨਾਂ ਨੂੰ ਸਰਟੀਫਿਕੇਟ ਸਾਡੇ ਪ੍ਰੈਜ਼ੀਡੈਂਟ ਸਾਹਿਬ ਉਹ ਤਕਸੀਮ ਕਰਨਗੇ। ਸੋ ਤੇ ਜਿਹੜੇ ਬੱਚਿਆਂ ਦੇ ਨਾਮ ਹੈਗੇ ਨੇ ਉਹ ਲੈ ਲੈਣ, ਤੇ ਬਾਕੀ ਘਬਰਾਉਣ ਦੀ ਲੋੜ ਨਹੀਂ ਹੈਗੀ, ਆਹ ਨਾਮ ਤੁਹਾਡੇ ਸਾਰਿਆਂ ਦੇ ਅੱਜ ਲਿਖ ਲੈਣੇ ਤੇ ਉਹ ਜਾ ਕੇ ਆਫਿਸ ਤੋਂ ਮੈਂ ਲੈ ਲੈ ਆਊਂਗਾ ਜਾ ਕੇ ਸਰਟੀਫਿਕੇਟ, ਜਾਂ ਸਾਰੇ ਕਿਤੇ ਆ ਵੀ ਸਕਦੇ ਨੇ, ਤੁਹਾਡੇ ਸਕੂਲ ਦੇ ਵਿੱਚ ਹੀ ਜਾ ਕੇ ਆਪਾਂ ਦੇ ਕੇ ਆਵਾਂਗੇ, ਕੋਈ ਇੱਦਾਂ ਦੀ ਗੱਲ ਨਹੀਂ ਹੈਗੀ। ਤੇ ਉੱਥੇ ਸਾਰੇ ਸਟਾਫ ਨੂੰ ਤੇ ਸਾਰੇ ਸਕੂਲ ਦੇ ਇੱਥੇ ਦੇ ਕੇ ਉਹਨਾਂ ਸਾਹਮਣੇ ਆਵਾਂਗੇ, ਤੇ ਕਿਸੇ ਨੂੰ ਕੋਈ ਕਿਸੇ ਪ੍ਰਕਾਰ ਦੀ ਕੋਈ ਚਿੰਤਾ ਨਹੀਂ ਕਰਨੀ ਮੇਰਾ ਸਰਟੀਫਿਕੇਟ ਨਹੀਂ ਆਇਆ। ਚਲੋ ਕਈ ਵਾਰੀ ਹੋ ਜਾਂਦਾ, ਮੇਰੇ ਵੀ ਹੋ ਸਕਦਾ ਨਾ ਜਿਹੜਾ ਹੈ ਭੇਜਣਾ ਜਿਹੜਾ ਹੈ ਨਾ ਵੱਜ ਹੋ ਸਕਿਆ ਹੋਵੇ, ਸੋ ਇਹ ਰਿਕੁਐਸਟ ਹੈ ਸਾਰੇ ਬੱਚਿਆਂ ਨੂੰ, ਕਿਸੇ ਨੂੰ ਕੋਈ ਘਾਬਰਨ ਦੀ ਲੋੜ ਨਹੀਂ ਹੈ, ਸਾਰਿਆਂ ਨੂੰ ਦੇ ਜਾਣਗੇ। ਜਿੰਨੇ ਵੀ ਇੱਥੇ ਬੱਚੇ ਪੜ੍ਹੇ ਹੈ, ਪੜ੍ਹ ਰਹੇ, ਸਾਰਿਆਂ ਨੂੰ ਦਿੱਤੇ ਜਾਣਗੇ। ਜੋ ਅਗਲਾ ਹੁਣ ਆਪਾਂ ਨੇ ਅਗਲੇ ਬੱਚੇ ਜਿਹੜੇ ਇੱਥੇ ਹੁਣ ਸਾਡੇ ਮੈਡਮ ਸੁਨੀਤਾ ਜੀ, ਇਹਨਾਂ ਨੂੰ ਪਤਾ ਕਿ ਅਗਲੇ ਬੱਚੇ ਜਿਹੜੇ ਨੇ ਉਹਨਾਂ ਨੂੰ ਵੀ ਦੇ ਜਾਣਗੇ। ਇਹ ਨਹੀਂ ਹੈ ਸੋਚਣਾ, ਇਹ ਤਾਂ ਹੁਣ ਆਪਾਂ ਨੇ ਸਿਰਫ ਤੁਹਾਡੇ ਸਕੂਲਾਂ ਦੇ ਟਾਈਮ ਕਰਕੇ ਦੋ ਕੁ ਮਹੀਨੇ ਵਾਸਤੇ ਅਸੀਂ ਬੰਦ ਕੀਤਾ ਵੀ ਚਲੋ ਬੱਚਿਆਂ ਨੂੰ ਤਿੰਨ ਵਜੇ, ਸਵਾ ਤਿੰਨ ਵਜੇ ਛੁੱਟੀ ਹੁੰਦੀ ਹੈ, ਦਿਨ ਛੋਟਾ ਹੁੰਦਾ ਹੈ, ਟਾਈਮ ਨਹੀਂ, ਤੇ ਸੈਟਰਡੇ ਸੰਡੇ ਜ਼ਰੂਰ ਆਉਣਾ ਬੱਚਿਆਂ। ਤੇ ਹੋਰ ਛੁੱਟੀ ਵੀ ਹੁੰਦੀ ਸਰਕਾਰੀ ਤੋਂ ਤੁਸੀਂ ਆ ਸਕਦੇ ਆ ਇੱਥੇ। ਤੇ ਅਸੀਂ ਜਿਹੜੀਆਂ ਸਾਡੇ ਸੀਨੀਅਰ ਹੈਗੀਆਂ ਚਾਰ ਪੰਜ ਬੇਟੀਆਂ, ਉਹਨਾਂ ਨੂੰ ਅਸੀਂ ਡਿਊਟੀ ਲਾਵਾਂਗੇ, ਉਹ ਅਟੈਂਡ ਕਰ ਸਕਦੇ ਆ ਤੁਹਾਨੂੰ ਸਾਰਿਆਂ ਨੂੰ, ਕੋਈ ਇੱਦਾਂ ਦੀ ਗੱਲ ਨਹੀਂ ਹੈਗੀ। ਤੇ ਅਗਰ ਹੋਰ ਕੋਈ ਤੁਹਾਡੀ ਆਪਣੀ ਵੀ ਕੋਈ ਗੱਲ ਕਿਸੇ ਬੱਚੇ ਦੀ ਹੈਗੀ ਹੈ, ਤੇ ਬੇਟੀ ਪੂਜਾ ਵੀ ਆਈ ਹੈ, ਜੇ ਕੁਛ ਬੋਲਣਾ ਚਾਹੁੰਦੇ ਹੋਵੇ ਆ ਕੇ ਬੋਲ ਲਵੇ, ਕੋਈ ਐਸੀ ਗੱਲ ਨਹੀਂ ਹੈ। ਕੋਈ ਬੱਚੇ ਦੀ ਕੋਈ ਵੀ ਕੋਈ ਪ੍ਰੋਬਲਮ ਹੈ ਕਿਸੇ ਪ੍ਰਕਾਰ ਦੀ, ਉਹ ਬੋਲ ਬੋਲ ਸਕਦਾ ਆ ਕੇ। ਸੋ ਇਹ ਮੇਰੀ ਰਿਕੁਐਸਟ ਹੈ। ਤੇ ਬਾਕੀ ਹੁਣ ਬੱਚਿਆਂ ਨੂੰ ਸਰਟੀਫਿਕੇਟ ਜਿਹੜੇ ਉਹ ਤਕਸੀਮ ਕੀਤੇ ਜਾ ਰਹੇ ਨੇ। ਆਓ ਜੀ, ਹੁਣ ਬੱਚਿਆਂ ਦੇ ਨਾਮ ਬੋਲੇ ਜਾਣਗੇ, ਜਿਹੜੇ ਬੱਚੇ ਹੈਗੇ ਉਹ ਆਪਣੇ ਸਰਟੀਫਿਕੇਟ ਜ਼ਰੂਰ ਲੈਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਲੈ ਰਹੇ ਫੋਟੋ? ਡਾਕਟਰ ਸਾਹਿਬ, ਤੁਸੀਂ ਅੱਗੇ ਚਲੋ, ਮੈਂ ਲੈ ਲੈਂਦਾ। ਹਾਂਜੀ, ਤੁਸੀਂ ਉੱਧਰ ਪਹੁੰਚੋ।
ਗੋਬਿੰਦ ਜੀ ਆਓ।
ਆ ਗਿਆ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਘਰ ਦੇ ਵਿੱਚ ਆਈ ਸਾਧ ਸੰਗਤ, ਜਿਨ੍ਹਾਂ ਨੂੰ ਅੱਜ ਇੱਕ ਸੁਭਾਗਾ ਮੌਕਾ ਪ੍ਰਾਪਤ ਹੋਇਆ ਹੈ ਸਾਡੇ ਇਸ ਘਾਟ ਦੇ ਇਲਾਕੇ ਦੇ ਵਿੱਚ, ਜਿਹੜੀ ਕਿ ਇੱਕ ਬਹੁਤ ਵੱਡੀ ਸਮੱਸਿਆ ਸੀ, ਕਾਫੀ ਚਿਰਾਂ ਤੋਂ ਮੰਗ ਸੀ, ਜਿਹੜੀ ਕਿ ਮੈਂ ਇੱਥੇ ਪ੍ਰੋਪਰ ਸੰਗਤ ਦੇ ਵਿੱਚ ਮੈਂ ਕਮਿਟਮੈਂਟ ਵੀ ਕੀਤੀ ਸੀ, ਪਰ ਉਹ ਸਾਡੇ ਰਿਕੁਐਸਟ ਨੂੰ ਪ੍ਰਵਾਨ ਕਰਦੇ ਹੋਇਆਂ ਰੋਟਰੀ ਸ਼ਿਵਾਲਿਕ ਚੰਡੀਗੜ੍ਹ ਨੂੰ, ਤੇ ਇਹਨਾਂ ਨੇ ਸਾਡੀ ਰਿਕੁਐਸਟ ਨੂੰ ਪ੍ਰਵਾਨ ਕੀਤਾ ਹੈ। ਤੇ ਸਾਡੀ ਇਸ ਬੇਨਤੀ ਨੂੰ ਪ੍ਰਵਾਨ ਕਰਦੇ ਹੋਇਆਂ ਸਾਡੇ ਪਿੰਡ ਗੂੜ੍ਹਾ ਗੁਰਦੁਆਰਾ ਸਾਹਿਬ ਵਿਖੇ ਇੱਕ ਕੰਪਿਊਟਰ ਸੈਂਟਰ ਜਿਹੜਾ ਹੈ, ਇਹ ਤਿੰਨ ਸਾਲ ਤੋਂ ਲਗਾਤਾਰ ਚੱਲ ਰਿਹਾ ਹੈ।
ਜਿਸ ਵਿੱਚ ਕੋਈ ਕਿਸੇ ਪ੍ਰਕਾਰ ਦੀ ਕਿਸੇ ਬੱਚੇ ਤੋਂ ਕੋਈ ਫੀਸ ਵਗੈਰਾ ਨਹੀਂ ਲਈ ਜਾਂਦੀ ਤੇ ਫ੍ਰੀ ਰੋਟਰੀ ਕਲੱਬ ਵੱਲੋਂ ਇਹ ਜਿਹੜੀ ਹੈ ਸੇਵਾ ਕੀਤੀ ਜਾ ਰਹੀ ਹੈ। ਤੇ ਅਸੀਂ ਤਕਰੀਬਨ ਜੂਨ ਮਹੀਨੇ ਦੇ ਵਿੱਚ ਇੱਕ ਰਿਕੁਐਸਟ ਕੀਤੀ ਸੀ ਸਿਲਾਈ ਸੈਂਟਰ ਵਾਸਤੇ, ਤੇ ਉਹ ਵੀ ਸਾਡੀ ਰਿਕੁਐਸਟ ਜਿਹੜੀ ਹੈ ਪ੍ਰਵਾਨ ਕੀਤੀ ਹੈ। ਤੇ ਸਾਡੇ ਇੱਥੇ ਸਿਲਾਈ ਸੈਂਟਰ ਦੇ ਬੱਚੇ ਜਿਹੜੇ ਚਾਰ ਤੋਂ ਛੇ ਕਲਾਸ ਉਹ ਵੀ ਲਗਾਉਂਦੇ ਨੇ, ਤੇ computer ਸੈਂਟਰ ਦੇ ਵਿੱਚ ਵੀ ਚਾਰ ਤੇ ਛੇ ਜਿਹੜੀ ਕਲਾਸ ਲਗਾਈ ਜਾ ਰਹੀ ਹੈ। ਸੋ ਅੱਜ ਉਹਨਾਂ ਦੇ ਮਿਹਨਤ ਜਿਹੜੀ ਕੀਤੀ ਹੈ ਉਸ ਦਾ ਅੱਜ ਟੈਸਟ ਲਿੱਤਾ ਗਿਆ ਹੈ। ਸੋ ਸਾਡੇ ਵਨੀਤ ਮੈਡਮ ਜੀ ਤੇ ਸਾਡੇ ਪ੍ਰੈਜ਼ੀਡੈਂਟ ਸਾਹਿਬ ਜੀ ਕਮਲਪ੍ਰੀਤ ਸਿੰਘ ਜੀ ਤੇ ਸਾਡੇ ਸਤਿਕਾਰਯੋਗ ਜੀ ਸਰ ਸ਼ਾਮ ਲਾਲ ਜੀ ਤੇ ਸਾਡੇ ਸਤਿਕਾਰਯੋਗ ਜੀ ਸਰਦਾਰ ਸੁਰਿੰਦਰ ਸਿੰਘ ਜੀ ਮੱਕੜ ਸਾਹਿਬ, ਤੇ ਇਹਨਾਂ ਦੀ ਪੂਰੀ ਟੀਮ ਨੇ ਆ ਕੇ ਅੱਜ ਬੱਚਿਆਂ ਦਾ ਟੈਸਟ ਲਿਆ ਤੇ ਟੈਸਟ ਲੈਣ ਤੋਂ ਉਪਰੰਤ ਇਹਨਾਂ ਬੱਚਿਆਂ ਨੂੰ ਸਰਟੀਫਿਕੇਟ ਜਿਹੜੇ ਨੇ ਉਹ ਤਕਸੀਮ ਕੀਤੇ ਗਏ। ਸੋ ਅਸੀਂ ਆਪਣੇ ਸਮੂਹ ਨਗਰ ਨਿਵਾਸੀ, ਨਗਰ ਪੰਚਾਇਤ ਸਰਪੰਚ ਸਾਹਿਬ ਜੀ ਨਸੀਬ ਚੰਦ ਤੇ ਸਮੂਹ ਨਗਰ ਨਿਵਾਸੀ ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸ਼ਿਵਾਲਿਕ ਰੋਟਰੀ ਚੰਡੀਗੜ੍ਹ ਦਾ, ਜਿਨ੍ਹਾਂ ਨੇ ਸਾਡੇ ਇਸ ਪਿੰਡ ਦੇ ਵਿੱਚ ਪਹਿਲ ਦੇ ਤੌਰ ਤੇ ਪਹਿਲਾਂ ਬੱਚਿਆਂ ਨੂੰ ਜਿਹੜੇ ਪੈਦਲ ਬੱਚੇ ਜਾਂਦੇ ਨੇ ਇਹਨਾਂ ਨੂੰ ਸਾਈਕਲ ਵੀ ਲੈ ਕੇ ਗਏ ਨੇ। ਤੇ ਪ੍ਰਾਇਮਰੀ ਸਕੂਲ ਸੀ ਸਾਡਾ ਜਿਸ ਦੀ ਖਸਤਾ ਹਾਲਤ ਸੀ ਬੜੀ, ਉਸ ਦੇ ਵਿੱਚ ਅੱਜ ਸਾਡੀ ਸਕੂਲ ਦੀ ਇਮਾਰਤ ਤੇ ਸਕੂਲ ਦੇ ਵਿੱਚ ਕਾਫੀ ਸਮਾਨ ਸੀ ਜਿਹੜਾ ਉਹ ਤਕਸੀਮ ਕੀਤਾ ਗਿਆ ਹੈ। ਤੇ ਹੋਰ ਜਿਵੇਂ ਸਾਡਾ ਇੱਧਰ ਗਾਰਡਨ ਵੀ ਬਣਾਇਆ ਗਿਆ ਹੈ ਜਿਸ ਵਿੱਚ ਫਲਦਾਰ ਬੂਟੇ ਲਗਾਏ ਗਏ ਨੇ, ਤੇ ਹਸਪਤਾਲਾਂ ਦੇ ਵਿੱਚ, ਸਕੂਲਾਂ ਦੇ ਵਿੱਚ ਵੀ ਪੌਦੇ ਜਿਹੜੇ ਹੈ ਪਿਛਲੇ ਸਮੇਂ ਦੇ ਵਿੱਚ ਲਗਾਏ ਗਏ ਨੇ। ਤੇ ਹੋਰ ਬਹੁਤ ਸਾਰੇ ਐਸੇ ਕੰਮ ਨੇ ਜਿਹੜੇ ਲਗਾਤਾਰ ਇੱਥੇ ਇਹ ਕਰ ਰਹੇ ਨੇ। ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਅੱਜ ਸਾਡੇ ਇਸ ਬੇਨਤੀ ਨੂੰ ਪ੍ਰਵਾਨ ਕਰਦੇ ਹੋਇਆਂ ਸਾਡੇ ਸਤਿਕਾਰਯੋਗ ਜੀ ਬਾਬਾ ਜੀ ਹਰਜੀਤ ਸਿੰਘ ਜੀ ਹਰਮਨ, ਸਰਦਾਰ ਰਵਿੰਦਰ ਸਿੰਘ ਜੀ ਲੋਕ ਹਿੱਤ ਮਿਸ਼ਨ ਤੋਂ, ਤੇ ਸਾਡੇ ਸਤਿਕਾਰਯੋਗ ਡਾਕਟਰ ਸਾਹਿਬ ਬਲਜੀਤ ਸਿੰਘ ਜੀ ਚੰਡੀਗੜ੍ਹ ਤੋਂ, ਤੇ ਹੋਰ ਬਹੁਤ ਸਾਰੇ ਜਿਨ੍ਹਾਂ ਦੇ ਮੈਂ ਨਾਮ ਵੀ ਨਹੀਂ ਜਾਣਦਾ, ਸਾਡੇ ਗੋਬਿੰਦ ਸਿੰਘ ਮਗਲਾਨੀ ਸਰ, ਤੇ ਇਹ ਵੀ ਸਾਡੇ ਬੇਨਤੀ ਨੂੰ ਪ੍ਰਵਾਨ ਕਰਦੇ ਹੋਇਆਂ ਪਹੁੰਚੇ ਹੈ। ਤੇ ਅਸੀਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਡੇ ਬਾਬਾ ਜੀ ਹਰਜੀਤ ਸਿੰਘ ਜੀ ਹਰਮਨ, ਇਹ ਵੀ ਜਿਹੜੇ ਹੈ ਸੇਵਾ ਤਤਪਰ ਦੇ ਸੇਵਾ ਦੇ ਵਿੱਚ ਤਤਪਰ ਨੇ ਤੇ ਜਿਵੇਂ ਗਰੀਬਾਂ ਨੂੰ ਕੱਚੇ ਮਕਾਨ ਜਿਹੜੇ ਹੈ ਉਹ ਬਣਾ ਕੇ ਦੇਣਾ ਤੇ ਕਾਫੀ ਪਿੰਡਾਂ ਦੇ ਵਿੱਚ ਜਿਹੜਾ ਰਾਸ਼ਨ ਜਿਹੜਾ ਹੈ ਉਹ ਗਰੀਬਾਂ ਵਾਸਤੇ ਜਿਹੜਾ ਰਾਸ਼ਨ ਵੀ ਦਿਆ ਜਾ ਰਿਹਾ ਹੈ।
ਚਲੋ ਤਿੰਨ ਜਣਿਆਂ ਨੇ ਜਾਣਾ।
ਤੇ ਹੋਰ ਸੇਵਾਵਾਂ ਜਿਹੜੀਆਂ ਅਸੀਂ ਜਦੋਂ ਇਹਨਾਂ ਨੂੰ ਕੋਈ ਬੇਨਤੀ ਕਰਦੇ ਹਾਂ, ਸਾਨੂੰ ਬੱਚਿਆਂ ਨੂੰ ਕਿਤੇ ਬਾਹਰ ਟੂਰ ਤੇ ਲੈ ਕੇ ਜਾਣਾ ਹੈ, ਉਸ ਵੱਲੋਂ ਵੀ ਇਹ ਪਹਿਲ ਦੇ ਤੌਰ ਤੇ ਸਾਡੇ ਨਾਲ ਖੜਦੇ ਨੇ ਤੇ ਸਾਡੇ ਬੱਚਿਆਂ ਨੂੰ ਬਾਹਰ ਟੂਰ ਤੇ ਲੈ ਕੇ ਵੀ ਇਹ ਜਾਂਦੇ ਨੇ ਤੇ ਬਹੁਤ ਅੱਗੇ ਹੋ ਕੇ ਸੇਵਾ ਜਿਹੜੀ ਕਰ ਰਹੇ ਨੇ। ਸੋ ਅੱਜ ਲੋੜ ਹੈ ਇਸ ਤਰ੍ਹਾਂ ਦੇ ਸਾਨੂੰ ਸਾਰਿਆਂ ਨੂੰ ਇਹੋ ਜਿਹੀਆਂ ਕਮੇਟੀਆਂ ਬਣਾਉਣ ਦੀ ਤੇ ਜਿਸ ਦੇ ਨਾਲ ਸਾਡੇ ਹਲਕੇ ਦਾ, ਇਲਾਕੇ ਦਾ ਵਿਕਾਸ ਜਿਹੜਾ ਹੈ ਹੋ ਸਕੇ। ਸੋ ਅੱਜ ਬਹੁਤ ਲੋੜ ਹੈ ਤੇ ਅਸੀਂ ਕਰ ਵੀ ਸਕਦੇ ਹਾਂ। ਦੇਖੋ, ਸਰਕਾਰਾਂ ਨੂੰ ਵੀ ਜੇ ਅਸੀਂ ਦੱਸਾਂਗੇ ਤੇ ਇਸ ਤਰ੍ਹਾਂ ਦੀ ਸੰਸਥਾਵਾਂ ਜਿਹੜੀਆਂ ਬਣੀਆਂ ਉਹਨਾਂ ਨੂੰ ਅਸੀਂ ਦੱਸਾਂਗੇ ਕਿ ਸਾਨੂੰ ਕੀ ਲੋੜ ਹੈ ਤੇ ਕੀ ਸਾਡੀ ਤਕਲੀਫ ਹੈ, ਸਾਨੂੰ ਕੀ ਪ੍ਰੋਬਲਮ ਹੈ, ਤਾਂ ਉਦੋਂ ਹੀ ਉਹਨਾਂ ਨੂੰ ਦੇਖੋ ਪਤਾ ਲੱਗੇਗਾ। ਤੋ ਇਹ ਸਾਡੀਆਂ ਬੇਨਤੀਆਂ ਨੇ। ਤੋ ਹੁਣ ਬੱਚਿਆਂ ਨੂੰ ਇਹ ਪਹਿਲਾਂ ਉਸ ਤੋਂ ਪਹਿਲਾਂ ਸਾਡੇ ਬਾਬਾ ਜੀ ਸਤਿਕਾਰਯੋਗ ਹਰਜੀਤ ਸਿੰਘ ਜੀ ਹਰਮਨ, ਉਹ ਦੋ ਮਿੰਟ ਵਾਸਤੇ ਆਪ ਜੀ ਨੂੰ ਦੇ ਵਿੱਚ ਵਿਚਾਰ ਰੱਖਣਗੇ। ਤੋ ਮੈਂ ਬਾਬਾ ਜੀ ਨੂੰ ਬੇਨਤੀ ਕਰਾਂ ਉਹ ਆ ਕੇ ਆਪਣੇ ਵਿਚਾਰ ਰੱਖਣ। ਸੋ ਬਾਬਾ ਹਰਜੀਤ ਸਿੰਘ ਜੀ ਹਰਮਨ।
ਸਮੂਹ ਰੋਟਰੀ ਕਲੱਬ ਤੋਂ ਪ੍ਰਧਾਨ ਜੀ, ਉਹਨਾਂ ਦੇ ਨਾਲ ਸਾਥੀ ਤੇ ਪਿਆਰੇ ਬੱਚੇ ਤੇ ਦਾਸ ਦੇ ਨਾਲ ਪੱਤਰਕਾਰ ਰਵਿੰਦਰ ਸਿੰਘ ਜੀਤਪੁਰ, ਭਗਤ ਸਿੰਘ ਜੀ ਤੇ ਹੋਰ ਲੋਕ ਕਮਿਸ਼ਨ ਤੋਂ ਪਹੁੰਚੇ ਵੀਰ ਤੇ ਪਿੰਡ ਗੂੜ੍ਹਾ ਦੇ ਦੇ ਨਾਲ ਲੱਗਦੇ ਜਿਹੜੇ ਪਿੰਡ ਦੇ ਬੱਚੇ ਇੱਥੇ ਪਹੁੰਚੇ ਆ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰੋਟਰੀ ਕਲੱਬ ਦਾ ਅਤੀ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇਸ ਪਹਾੜੀ ਖੇਤਰ ਦੇ ਵਿੱਚ ਜਿਹੜੇ ਬੱਚੇ ਚੰਡੀਗੜ੍ਹ ਜਾਣ ਤੇ ਬੜੇ ਔਖਾ ਇਹਨਾਂ ਨੂੰ ਰਸਤਾ ਤੇ ਉੱਪਰ ਜਿਹੜੇ ਪਿੰਡ ਹੋਰ ਆਏ, ਰਲ ਮਿਲ ਕੇ ਇਹਨਾਂ ਨੇ ਇੱਥੇ computer ਸੈਂਟਰ ਤੇ ਬੱਚਿਆਂ ਦੇ ਸਿਲਾਈ ਸੈਂਟਰ ਦਾ ਜਿਹੜਾ ਕੰਮ ਕੀਤਾ, ਇਹ ਬਹੁਤ ਵਧੀਆ ਇਹਨਾਂ ਦਾ ਉਪਰਾਲਾ। ਵਾਹਿਗੁਰੂ ਇਹਨਾਂ ਨੂੰ ਚੜ੍ਹਦੀਆਂ ਕਲਾਂ ਬਖਸ਼ੇ। ਇਸੇ ਤਰ੍ਹਾਂ ਇਹ ਇਹ ਜਿਹੜੇ ਇਲਾਕੇ ਆ ਇਹਦੇ ਵਿੱਚ ਸੇਵਾ ਕਰਦੇ ਰਹਿਣ। ਸੋ ਦਾਸ ਵੱਲੋਂ ਤੇ ਸਮੂਹ ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।